ਇਹ ਈਸੇ ਵਾਲੇ ਪਿੰਡ ਦਾ ਕਿਸਾਨ ਆ ਜੀ ਹਰਨੇਕ ਸਿੰਘ। ਇਹਨੇ ਕੋਈ ਆਪਦੇ ਕਾਰੋਬਾਰ ਵਾਸਤੇ 5-7 ਲੱਖ, 5 ਕੁ ਲੱਖ ਰੁਪਏ ਦਾ ਕੋਈ ਕਿਸਾਨ ਲੋਨ ਲਿਆ ਸੀਗਾ ਜੀ 2016 'ਚ, ਜਿਹੜਾ ਇਹ ਤੋਂ ਨਹੀਂ ਭਰ ਹੋਇਆ। ਕੁਝ ਕਿਸ਼ਤਾਂ ਭਰੀਆਂ, ਕੁਝ ਟੁੱਟ ਗਈਆਂ ਜੀ। ਉਦੋਂ ਬਾਅਦ 'ਚ ਕਿਸਾਨ ਕਿਸੇ ਕਾਰਨ ਕਰਕੇ ਕਰਜ਼ਾ ਨਾ ਮੋੜ ਸਕਿਆ ਜੀ। ਕਿਸਾਨ ਦੀ 2-2.5 ਸਾਲ ਹੋ ਗਏ, ਉਹਦੀ ਡੈਥ ਹੋ ਗਈ। ਇਹਨਾਂ ਨੂੰ ਬੱਚੇ ਤੇ ਉਹਦੇ ਦੋ ਲੜਕੀਆਂ ਨੇ, ਇੱਕ ਬੇਟਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਇਹਨਾਂ ਨੂੰ ਬੈਂਕ ਨੇ ਜਦੋਂ ਨੋਟਿਸ ਭੇਜਿਆ, 8,37,000 ਦਾ ਨੋਟਿਸ ਭੇਜਤਾ ਜੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ, ਇਹਨਾਂ ਨੇ ਬੈਂਕ 'ਚ ਜਾ ਕੇ ਪਹੁੰਚ ਵੀ ਕਰੀ, ਪਰ ਮੈਨੇਜਰ ਇਹਨਾਂ ਨੂੰ ਦਬਕੇ ਮਾਰਦਾ ਰਿਹਾ। ਇਹਨਾਂ ਤੋਂ ਦਬਕੇ ਮਾਰ ਕੇ ਮੈਨੇਜਰ ਨੇ ਉੱਥੇ ਕੋਈ ਕੰਪਰੋਮਾਈਜ਼, ਮੈਂ ਸੁਣਿਆ ਵੀ 5 ਕੁ ਲੱਖ ਰੁਪਈਆ ਇਹਨਾਂ ਤੋਂ ਲਿਖਾ ਲਿਆ ਵੀ ਮੈਂ ਤੁਹਾਡੀ ਅਪਰੂਵਲ ਭੇਜ ਦੇਣਾ। ਪਰ ਦੂਜੇ ਪਾਸੇ ਉਹਨਾਂ ਨੇ ਕੁਰਕੀ ਦੇ ਆਰਡਰ ਕਰਾਏ ਹੋਏ ਨੇ ਜੀ। ਜਿਹੜੀ ਕੁਰਕੀ ਸਾਡੀ ਜਥੇਬੰਦੀ ਕਿਸਾਨ ਯੂਨੀਅਨ ਡਕੌਂਦਾ ਜਥੇਬੰਦੀ ਆ ਜੀ, ਜਿਹੜਾ ਅਸੀਂ ਬਲਾਕ ਪ੍ਰਧਾਨ ਨਾਭਾ, ਅਸੀਂ ਕਿਸੇ ਵੀ ਕਿਸਾਨ ਦੀ ਕੁਰਕੀ ਨਾ ਅੱਜ ਤੱਕ ਹੋਈ ਆ ਜੀ, ਨਾ ਹੋਣ ਦਿੰਦੇ ਆ। ਸਾਨੂੰ ਇਹਨਾਂ ਨੇ ਪਰਸੋਂ ਹੀ ਦੱਸਿਆ ਵੀ ਤਹਿਸੀਲਦਾਰ ਆਊਗਾ। ਅਸੀਂ ਅੱਜ ਉਹਨਾਂ ਦੀ ਉਡੀਕ 'ਚ ਆ, ਪ੍ਰਸ਼ਾਸਨ ਆਵੇ, ਅਸੀਂ ਕਿਸੇ ਵੀ ਕਿਸਾਨ ਦੀ ਕੁਰਕੀ ਹੋਣ ਦਿੰਦੇ।
ਜੀ ਯੂਨੀਅਨ ਸਾਰੀ ਇਕੱਠੀ ਹੋਈ ਹੈ ਸਾਡੀ। ਅਸੀਂ ਜਾਣੀ ਕਿ ਇਹ ਰਾਏ ਬਣਾਈ ਆ ਤੇ ਜੋ ਵੀ ਕਿਸੇ ਵੀ ਤਰ੍ਹਾਂ ਦੀ ਅਸੀਂ ਕੁਰਕੀ ਕਿਸੇ ਦੀ ਵੀ ਨਹੀਂ ਹੋਣ ਦਿੰਦੇ, ਇਹਦੀ ਤਾਂ ਇਹਦੀ। ਇਹ ਬਹੁਤ ਛੋਟਾ ਕਿਸਾਨ ਹੈ ਤੇ ਇਹਨਾਂ ਨੇ 5 ਲੱਖ ਦਾ ਲਿਮਟ ਲਈ ਤੀ। 5 ਲੱਖ ਤੋਂ ਬਾਅਦ ਇਹਨਾਂ ਨੇ 8,31,000 ਦਾ ਖਾਣੀ ਨੋਟਿਸ ਭੇਜਤਾ। ਆਹ 2 ਲੱਖ ਰੁਪਈਆ ਭਰਾ ਵੀ ਲਿਆ ਤੀ। 2 ਲੱਖ ਭਰਾਉਣ ਤੋਂ ਬਾਅਦ 60,000 ਰੁਪਈਆ ਰਹਿ ਗਿਆ ਤੀ। ਹੁਣ 60,000 ਤੋਂ 8,31,000 ਰੁਪਈਆ ਕਿਵੇਂ ਹੋ ਗਿਆ, ਸਾਨੂੰ ਇਹ ਵੀ ਨਹੀਂ ਪਤਾ ਵੀ ਉਹ ਕਿਵੇਂ ਕਰ ਲਿਆ। ਤੇ ਹੁਣ ਅਸੀਂ ਨਾ ਤਾਂ ਹੁਣ ਕੁਰਕੀ ਦਈਏ, ਨਾ ਅਸੀਂ ਪੈਸੇ ਭਰੀਏ। ਸਾਡਾ ਇਹ ਸਿੱਧਾ ਐਲਾਨ ਆ।
ਇਦਾਂ ਹੀ 2016 ਦੇ ਵਿੱਚ ਹਰਨੇਕ ਸਿੰਘ ਨੇ ਜੋ ਬੈਂਕ ਤੋਂ ਲੋਨ ਲਿਆ ਆਪਣੇ ਘਰ ਦੇ ਘਰੇਲੂ ਖਰਚੇ ਦੇ ਲਈ, 2017-18 ਦੇ ਵਿੱਚ ਕੁਦਰਤੀ ਕਰੋਪੀ ਹੋਈ ਜੀ, ਉਹਨਾਂ ਨੂੰ ਅਧਰੰਗ ਹੋ ਗਿਆ। ਉਹ ਬੈੱਡ 'ਤੇ ਹੀ ਰਹੇ 6-7 ਸਾਲ ਦੇ ਕਰੀਬ। ਜਿਹੜਾ ਕੋਈ ਇਨਕਮ ਦਾ ਸਾਧਨ ਸੀਗਾ, ਉਹ ਵੀ ਉਹਨਾਂ ਦਾ ਬੰਦ ਹੋ ਗਿਆ, ਕਿਉਂ ਬੈੱਡ 'ਤੇ ਰਹਿਣ ਕਰਕੇ ਉਲਟਾ ਖਰਚੇ ਸ਼ੁਰੂ ਹੋ ਗਏ। ਕਿਸ਼ਤਾਂ ਜਿਹੜੀਆਂ ਬੈਂਕ ਦੀਆਂ ਉਹ ਟੁੱਟ ਗਈਆਂ। ਉਹ ਕਿਸ਼ਤਾਂ ਟੁੱਟਣ ਕਰਕੇ ਜਾਣੀ ਸਿਸਟਮ ਸਾਰਾ ਹੀ ਇਹਨਾਂ ਦਾ ਲੋਸ 'ਚ ਆ ਗਿਆ। ਉਹਦੇ ਕਰਕੇ ਭਰ ਨਹੀਂ ਸਕੇ ਬੈਂਕ ਦਾ ਲੋਨ ਵਾਪਸ, ਕਿਸ਼ਤਾਂ ਭਰ ਨਹੀਂ ਸਕੇ ਜੀ। ਉਹ ਮਜਬੂਰੀ ਦੇ ਵਿੱਚ ਉਹ ਲੋਨ ਵੱਧਦਾ ਗਿਆ ਅੱਗੇ, ਜਿਹੜਾ ਕਿ ਅੱਜ 8,37,000 ਦੇ ਕਰੀਬ ਬਣ ਗਿਆ, ਜਿਹੜਾ ਇਹ ਨਹੀਂ ਮੋੜਨ ਯੋਗ ਹੈਗੇ ਜੀ। ਖੇਤੀ ਛੋਟੀ ਹੈ, 12 ਵਿੱਘੇ ਦੀ, 10-12 ਵਿੱਘੇ ਦੀ ਖੇਤੀ ਹੋਣ ਦੇ ਬਾਵਜੂਦ ਇਹ ਨਹੀਂ ਮੋੜ ਸਕਦੇ।